ਅੱਛਾ ਡੀਸੀ ਸਾਹਿਬ, ਕੀ ਕਹਿਣਾ ਚਾਹੋਗੇ, ਥਾਪਰ ਮਾਡਲ ਹੈ ਜਿਹੜਾ ਇੱਕ ਤਿਆਰ ਹੋ ਰਿਹਾ ਪਿੰਡਾਂ ਦੇ ਵਿੱਚ, ਉਹ?
ਇੱਕ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਸੀਗੇ ਕਿ ਆਪਾਂ ਹਰ ਇੱਕ ਪਿੰਡ ਵਿੱਚ ਇੱਕ ਤਾਂ ਖੇਡਣ ਦੇ ਵਾਸਤੇ ਗਰਾਊਂਡ ਜਿਹੜਾ ਹੈਗਾ ਉਹ ਤਿਆਰ ਕਰਨੇ ਨੇ, ਪਾਰਕ ਪਬਲਿਕ ਦੇ ਸੈਰਗਾਹ ਦੇ ਵਾਸਤੇ ਜਿਹੜੇ ਹੈਗੇ ਉਹ ਤਿਆਰ ਕਰਨੇ ਨੇ, ਤੇ ਨਾਲ ਹੀ ਜਿਹੜਾ ਪੰਜਾਬ ਦੇ ਸਭ ਤੋਂ ਵੱਡਾ ਜਿਹੜਾ ਇਸ਼ੂ ਹੈ ਪਿੰਡਾਂ ਵਿੱਚ ਆਪਾਂ ਜਾਂਦੇ ਆ ਤਾਂ ਉਹ ਹੈ ਜੇ ਗੰਦਾ ਗੰਦਾ ਪਾਣੀ ਦੇ ਜਿਹੜੇ ਛੱਪੜ ਹੈ, ਇਹਨਾਂ ਦਾ ਕਾਫੀ ਸਮੇਂ ਤੋਂ ਨਾ ਤਾਂ ਕਲੀਨਿੰਗ ਹੋਈ ਹੈ, ਨਾ ਡੀਵਾਟਰਿੰਗ ਹੋਈ ਹੈ, ਨਾ ਡੀਸਿਲਟਿੰਗ ਹੋਈ ਹੈ। ਤੇ ਇਸ ਕਰਕੇ ਆਪਣੀ ਕੋਸ਼ਿਸ਼ ਇਹ ਹੈਗੀ ਹੈ ਕਿ ਜਿਹੜਾ ਬਰਸਾਤੀ ਮੌਸਮ ਹੈ ਉਸ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਐਟਲੀਸਟ ਜਿਹੜੇ ਛੱਪੜ ਨੇ ਉਹਨਾਂ ਨੂੰ ਆਪਾਂ ਡੀਵਾਟਰਿੰਗ ਤੇ ਡੀਸਿਲਟਿੰਗ ਕਰ ਦਈਏ, ਤੇ ਜਿੱਥੇ ਜਿੱਥੇ ਸਾਡੇ ਕੋਲ ਫੰਡਸ ਅਵੇਲੇਬਲ ਹੈਗੇ ਆ, ਉੱਥੇ ਆਪਾਂ ਥਾਪਰ ਮਾਡਲ ਜਾਂ ਸਿੰਚੇਵਾਲ ਮਾਡਲ ਜਿਹੜਾ ਵੀ ਸਾਨੂੰ ਚੱਲਦਾ ਹੋਵੇ ਉਹਦੇ ਹਿਸਾਬ ਨਾਲ ਜਿਹੜਾ ਹੈਗਾ ਇੱਥੇ ਆਪਾਂ ਬਣਵਾ ਦਈਏ। ਤੇ ਉਹਨਾਂ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਆਪਾਂ ਲਗਭਗ ਜ਼ਿਲ੍ਹੇ ਵਿੱਚ ਪਹਿਲਾਂ 80 ਦੇ ਕਰੀਬ ਜਿਹੜੇ ਪਿੰਡ ਹੈ ਉਹਨਾਂ ਦੇ ਵਿੱਚ ਥਾਪਰ ਮਾਡਲ ਦੇ ਪੌਂਡਸ ਜਿਹੜੇ ਹੈਗੇ ਉਹਨਾਂ ਦੀ ਅਪਰੂਵਲ ਦਿੱਤੀ ਸੀ। ਕਰੀਬ ਕਰੀਬ 35 ਕਰੋੜ ਰੁਪਏ ਦੀ ਲਾਗਤ ਨਾਲ ਜਿਹੜੇ ਹੈਗੇ ਇਹ ਥਾਪਰ ਮਾਡਲ ਦੇ ਪੌਂਡਸ ਬਣ ਰਹੇ ਨੇ, ਤੇ ਜਿਹਦੇ ਵਿੱਚ ਨਰੇਗਾ ਪਲੱਸ ਪੰਚਾਇਤ ਦੇ ਆਪਣੇ ਫੰਡਸ ਪਲੱਸ ਡੀਐਮਐਫ, ਜ਼ਿਲ੍ਹਾ ਪ੍ਰੀਸ਼ਦ ਦੇ ਫੰਡ, ਸਾਰੇ ਫੰਡਸ ਦੀ ਜਿਹੜੀ ਸਰਕਾਰੀ ਫੰਡਸ ਦੀ ਕਨਵਰਜੈਂਸ ਦੇ ਪ੍ਰੋਜੈਕਟਸ ਹੈਗੇ ਆ ਇਹ। ਤੇ ਹੁਣ ਆਪਾਂ ਹੋਰ ਵੀ ਬਾਕੀ ਸਾਰੇ ਜਿਹੜੇ ਪਿੰਡ ਹੈਗੇ ਆ ਉਹਨਾਂ ਦੇ ਵੀ ਪ੍ਰਪੋਜ਼ਲਸ ਜਿਹੜੇ ਹੈਗੇ ਆ ਤਿਆਰ ਕੀਤੇ ਨੇ। ਉਹਦੇ ਵਿੱਚ ਕਈ ਸਾਰੇ ਆਪਣੇ ਪਿੰਡ ਹੈ ਜਿਹਦੇ ਪੂਰੇ ਪਿੰਡ ਵਿੱਚ ਸਿਰਫ ਇੱਕ ਹੀ ਛੱਪੜ ਹੈ, ਤਾਂ ਉਹਨੂੰ ਆਪਾਂ ਪ੍ਰਾਇਓਰਿਟੀ ਤੇ ਲੈ ਰਹੇ ਹਾਂ ਕਿ ਐਟਲੀਸਟ ਉਹ ਪਿੰਡ ਜਿਹੜੇ ਹੈਗੇ ਇੱਕ ਵਾਰ ਪੂਰੇ ਹੋ ਜਾਣਗੇ। ਉਸ ਤੋਂ ਬਾਅਦ ਆਹਿਸਤਾ ਆਹਿਸਤਾ ਬਾਕੀ ਸਾਰੇ ਪਿੰਡਾਂ ਵਿੱਚ ਇੱਕ ਪਿੰਡ ਇੱਕ ਇੱਕ ਜਿਹੜਾ ਪੌਂਡ ਹੈ ਉਹ ਆਪਾਂ ਪਹਿਲਾਂ ਲਿਆਂਗੇ, ਉਹਦੇ ਬਾਅਦ ਫਿਰ ਇੱਕ ਇੱਕ ਹੋਰ ਜਿਹੜਾ ਹੈਗਾ ਉਹ ਐਡ ਕਰਦੇ ਜਾਵਾਂਗੇ। ਤੇ ਉਹ 42 ਹੋਰ ਆਪਣੇ ਪਿੰਡ ਹੈਗੇ ਆ ਜਿਹੜਾ ਆਪਾਂ ਆਈਡੈਂਟੀਫਾਈ ਕੀਤੇ ਨੇ, ਉਹਨਾਂ ਦੀ ਵੀ ਅਪਰੂਵਲ ਹਫਤੇ 10 ਦਿਨਾਂ ਵਿੱਚ ਆਪਾਂ ਦੇ ਕੇ ਉਹਨਾਂ ਦਾ ਵੀ ਕੰਮ ਸ਼ੁਰੂ ਕਰਾ ਦਾਂਗੇ। ਤੇ ਮੈਨੂੰ ਲੱਗਦਾ ਕਿ ਇਤਨੇ ਵੱਡੇ ਪੱਧਰ ਤੇ ਥਾਪਰ ਮਾਡਲ ਦੇ ਪੌਂਡਸ ਜਿਹੜੇ ਹੈਗੇ ਹੋਰ ਕਿਸੇ ਵੀ ਜ਼ਿਲ੍ਹੇ ਵਿੱਚ ਨਹੀਂ ਹੋਣਗੇ, ਕਿ ਇਹ ਮੈਨੂੰ ਲੱਗਦਾ ਕਿ ਇਸ ਤਰੀਕੇ ਦਾ ਪਹਿਲਾ ਇਨੀਸ਼ੀਏਟਿਵ ਹੈ ਜਿੱਥੇ ਆਪਾਂ ਸਾਰੇ ਜਿੰਨੇ ਵੀ ਸਰੋਤ ਸਾਡੇ ਕੋਲ ਫੰਡਸ ਦੇ ਸੀਗੇ ਉਹਨਾਂ ਨੂੰ ਕਨਵਰਜ ਕਰਕੇ ਆਪਾਂ ਇਹ ਪ੍ਰੋਜੈਕਟਸ ਇੱਥੇ ਲਾ ਰਹੇ ਹਾਂ। ਤੇ ਇਹਦੇ ਵਿੱਚ ਸਰਪੰਚ ਸਾਹਿਬ ਜਾਂ ਜਿੰਨੇ ਵੀ ਬਾਕੀ ਸਾਰੇ ਪਿੰਡਾਂ ਦੇ ਸਰਪੰਚ ਸਾਹਿਬਾਨ ਨੇ, ਉਹਨਾਂ ਨੇ ਵੀ ਬਿਲਕੁਲ ਭਰਪੂਰ ਸਹਿਯੋਗ ਦਿੱਤਾ ਹੈ। ਤੇ ਉਹ ਹੁਣ ਵੀ ਮੇਰੇ ਕੋਲ ਬਹੁਤ ਸਾਰੇ ਸਰਪੰਚ ਜਿਹੜੇ ਹੈਗੇ ਉਹ ਆਉਂਦੇ ਹੈ ਕਿ ਜੇ ਸਾਡੇ ਪਿੰਡ ਨੂੰ ਵੀ ਥਾਪਰ ਮਾਡਲ ਦੇ ਅਧੀਨ ਜਿਹੜਾ ਹੈਗਾ ਉਹ ਲਿਆ ਜਾਏ। ਤਾਂ ਆਪਾਂ ਕੋਸ਼ਿਸ਼ ਇਹ ਕਰਾਂਗੇ ਕਿ ਜਿਵੇਂ ਜਿਵੇਂ ਸਾਡੇ ਕੋਲ ਫੰਡਸ ਅਵੇਲੇਬਲ ਹੋਣਗੇ ਉਹਦੇ ਬਾਕੀ ਵਾਲੇ ਪਿੰਡ ਜਿਹੜੇ ਹੈਗੇ ਉਹ ਵੀ ਆਪਾਂ ਕਵਰ ਕਰਾਂਗੇ।
ਤਾਂ ਪੰਜਾਬ ਦੇ ਵਿੱਚ ਕਿੰਨੇ ਪਿੰਡ ਲੈ ਤੇ ਜਾ ਰਹੇ ਆ ਤੇ ਇੱਕ ਪਿੰਡ ਤੇ ਕਿੰਨਾ ਖਰਚਾ ਆਊਗਾ?
ਦੇਖੋ, ਇਹ ਜਿਹੜਾ ਹੈ ਇਹ ਥਾਪਰ ਮਾਡਲ ਦਾ ਜਿਹੜਾ ਪੌਂਡ ਹੈ ਉਹਦਾ ਖਰਚਾ ਕਿੰਨਾ ਆਏਗਾ ਉਹ ਉਹਦੀ ਕਿੰਨੇ ਏਕੜ ਦਾ ਹੈ ਉਹਦੇ ਤੇ ਡਿਪੈਂਡ ਕਰਦਾ ਹੈ। ਕਿਤੇ 1 ਏਕੜ ਦਾ ਹੈ, ਕਿਤੇ 2 ਏਕੜ, ਕਿਤੇ ਪੌਂਡ ਜਿਹੜਾ ਹੈਗਾ 4-5 ਏਕੜ ਤੇ ਜਿਹੜਾ ਹੈਗਾ ਉਹ ਬਣਿਆ ਹੁੰਦਾ। ਪਰ ਰਫਲੀ ਅਰਾਊਂਡ 35 ਤੋਂ 40 ਲੱਖ ਰੁਪਇਆ ਜਿਹੜਾ ਹੈਗਾ ਉਹ 30 ਤੋਂ ਲੈ ਕੇ 40 ਤੱਕ ਦਾ ਖਰਚਾ ਜਿਹੜਾ ਹੈਗਾ ਉਹ ਆ ਜਾਂਦਾ ਹੈ। ਜੇ ਆਪਾਂ 2 ਏਕੜ ਨਾਰਮਲ ਜਿਹੜਾ 2 1 ਏਕੜ ਜਿਵੇਂ ਇਹ ਵਾਲਾ ਜਿਹੜਾ ਹੈਗਾ ਇਹ 34 ਲੱਖ ਰੁਪਏ ਦਾ ਖਰਚਾ ਹੋਏਗਾ। ਉਹੀ ਮੈਂ 30 ਤੋਂ 40 ਦੇ ਵਿਚਕਾਰ ਮੋਸਟਲੀ ਜਿਹੜੇ ਆਪਣਾ ਐਸਟੀਮੇਟਸ ਹੈਗੀ ਹੈ ਉਹ ਇਸੀ ਲੈਵਲ ਦੇ ਹੈਗੇ।
ਪਿੰਡਾਂ ਦੇ ਪਹਿਲਾ ਪਿੰਡ ਸਰ ਇਹ?
ਨਹੀਂ, ਸਾਡੇ ਕੋਲ ਬਹੁਤ ਸਾਰੇ ਪਿੰਡਾਂ ਵਿੱਚ ਪਹਿਲਾਂ ਵੀ ਬਣੇ ਹੋਏ ਹੈ। ਇਹ ਜਿਹੜਾ ਇਸ ਵਾਰ ਜਿਹੜੀ ਆਪਾਂ ਇਸ ਬਲਾਕ ਵਿੱਚ ਇਹਨਾਂ ਦਾ ਪਹਿਲਾ ਹੈ, ਹਾਂ, ਇਸ ਬਲਾਕ ਦਾ ਇਹ ਪਹਿਲਾ ਪਿੰਡ ਹੋਏਗਾ।
ਕੰਮ ਵੀ ਬਹੁਤ ਫਾਸਟ ਚੱਲ ਰਿਹਾ ਹੈਗਾ, ਕਿੰਨੇ ਕੁ ਦਿਨ ਤੱਕ ਤਿਆਰ ਹੋ ਜਾਏਗਾ?
ਦੇਖੀਏ, ਆਪਣੀ ਕੋਸ਼ਿਸ਼ ਹੈਗੀ ਹੈ ਕਿ ਆਪਾਂ ਜੁਲਾਈ ਵਿੱਚ ਆਪਣੇ ਯਹਾਂ ਪੇ ਬਾਰਿਸ਼ ਸ਼ੁਰੂ ਹੋ ਜਾਂਦੀ ਹੈ, ਜੁਲਾਈ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਉਹ ਸਾਰੇ ਕੰਪਲੀਟ ਹੋ ਜਾਣ। ਤੇ ਆਪਾਂ ਹਰ ਹਫਤੇ ਜਿਹੜੀ ਹੈ ਕਿ ਇਹਦੀ ਮੀਟਿੰਗ ਕਰਦੇ ਹਾਂ ਬੀਡੀਓ ਸਾਹਿਬਾਨ ਦੇ ਨਾਲ ਵੀ ਤੇ ਸਰਪੰਚਾਂ ਨੂੰ ਵੀ ਆਪਾਂ ਪ੍ਰੇਰਿਤ ਕਰਦੇ ਹਾਂ ਕਿ ਇਹਨੂੰ ਜਲਦੀ ਕੰਪਲੀਟ ਕੀਤਾ। ਕਈ ਸਾਰੇ ਸਰਪੰਚ ਜਿਹੜੇ ਹੈਗੇ ਆ ਉਹ ਕਾਫੀ ਇਹਦੇ ਵਿੱਚ ਰੁਚੀ ਲੈ ਕੇ ਖੁਦ ਆਪਣੇ ਪੱਧਰ ਤੇ ਕਾਫੀ ਮਿਹਨਤ ਕਰ ਰਹੇ ਹੈ ਤੇ ਜਿਵੇਂ ਸਰਪੰਚ ਸਾਹਿਬ ਕੋਸ਼ਿਸ਼ ਕਰ ਰਹੇ ਹੈ ਕਿ ਅਗਲੇ 1-2 ਮਹੀਨੇ ਵਿੱਚ ਜਿਹੜਾ ਇਹ ਕੰਪਲੀਟ ਕਰ ਲੈਣ। ਤਾਂ ਆਪਣੀ ਵੀ ਇਹੀ ਕੋਸ਼ਿਸ਼ ਹੈਗੀ ਹੈ ਕਿ ਜੂਨ ਜੁਲਾਈ, ਜੂਨ ਤੋਂ ਪਹਿਲਾਂ ਪਹਿਲਾਂ ਜਿਹੜਾ ਹੈਗਾ ਆਪਾਂ ਕੰਪਲੀਟ ਕਰ ਲਈਏ।
ਇਹ ਪ੍ਰੋਜੈਕਟ ਹੈ ਜਿਹੜਾ ਕਿਸ ਤਰ੍ਹਾਂ ਆਉਂਦਾ ਹੈ, ਕੀ ਕੁਛ ਹੈਗਾ ਜੀ?
ਇਹ ਜਿਹੜਾ ਪ੍ਰੋਜੈਕਟ ਹੈ, ਇਹਦੇ ਵਿੱਚ ਇੱਕ ਸਕਰੀਨਿੰਗ ਚੈਂਬਰ ਬਣਦਾ ਹੈ। ਜਿਵੇਂ ਕਿ ਪਹਿਲਾਂ ਜਿਹੜਾ ਗੰਦਾ ਪਾਣੀ ਆਤਾ ਉਹਦੇ ਵਿੱਚ ਲਿਫਾਫੇ ਹੁੰਦੇ ਹੈ ਜਾਂ ਫਿਰ ਵੱਡੇ ਜਿਹੜੇ ਕੁਝ ਆਈਟਮਸ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਪਹਿਲਾਂ ਰੋਕ ਲੈਂਦੇ ਹਾਂ, ਤਾਂ ਉਹ ਸਕਰੀਨਿੰਗ ਚੈਂਬਰ ਹੈ। ਉਹਦੇ ਬਾਅਦ ਤਿੰਨ ਤਰੀਕੇ ਦੇ ਜਿਹੜੇ ਹੈਗੇ ਵੈਲਸ ਬਣਦੇ ਹੈ, ਜਿਹਦੇ ਵਿੱਚ ਜਦ ਗੰਦਾ ਪਾਣੀ ਆਂਦਾ ਹੈ ਤਾਂ ਇੱਕ ਨੂੰ ਉਹਨੂੰ ਸੈਂਟਰੀਪੀਟਲ ਫੋਰਸ ਨਾਲ, ਸੈਂਟਰੀਫਿਊਗਲ ਫੋਰਸ, ਮਤਲਬ ਇਵੇਂ ਘੁਮਾ ਕੇ ਉਹਦੇ ਨਾਲ ਗੰਦ ਜਿਹੜਾ ਹੈਗਾ ਉਹ ਉੱਪਰ ਆ ਜਾਂਦਾ ਹੈ, ਫਿਰ ਨੈਕਸਟ ਲੈਵਲ ਤੇ ਚਲਾ ਜਾਂਦਾ ਹੈ, ਉੱਥੇ ਜਾ ਕੇ ਉਹ ਥੋੜਾ ਸੈਟਲ ਹੋ ਜਾਂਦਾ ਹੈ, ਫਿਰ ਨੈਕਸਟ ਵਾਲੇ 'ਤੇ ਥੋੜਾ ਸਾਫ਼ ਪਾਣੀ, ਉਦੋਂ ਬਾਅਦ ਫਿਰ ਆਪਾਂ ਮੇਨ ਜਿਹੜਾ ਆਪਣਾ ਬਾਹਰ ਵਾਲਾ ਟੈਂਕ ਹੁੰਦੀ ਹੈ, ਬਾਹਰ ਵਾਲਾ ਜਿਹੜਾ ਵੱਡਾ ਪੌਂਡ ਹੁੰਦਾ ਹੈ, ਉਹਦੇ ਵਿੱਚ ਉਹਨਾਂ ਨੂੰ ਪਾਣੀ ਨੂੰ ਆਪਾਂ ਜਾਣ ਦਿੰਦੇ ਆ। ਤੇ ਜਿਹੜਾ ਇਹ ਵੈਲਸ ਹੈ, ਇਹਨਾਂ ਨੂੰ ਆਪਾਂ ਸਾਲ ਵਿੱਚ ਇੱਕ ਵਾਰ ਜ਼ਰੂਰ ਕਲੀਨ ਕਰਾਉਂਦੇ ਆ ਤੇ ਜਿਹੜਾ ਸਕਰੀਨਿੰਗ ਚੈਂਬਰ ਹੈ, ਉਹਦੇ ਵਿੱਚ ਕਿਉਂਕਿ ਅੱਗੇ ਗੰਦ ਲੱਗ ਜਾਂਦਾ ਹੈ, ਉਹ ਆਪਾਂ ਮਹੀਨੇ ਵਿੱਚ ਇੱਕ ਵਾਰ ਜੇ ਸਾਫ਼ ਕਰਾ ਲਈਏ ਤੇ ਇਹ ਮਾਡਲ ਬਹੁਤ ਵਧੀਆ ਚੱਲ ਜਾਂਦਾ ਹੈ।
ਪੌਂਡਸ ਦੇ ਨਾਲ ਨਾਲ ਵੀ ਕੁਝ ਕਰਵਾਏ ਪਾਰਕਿੰਗ ਵਗੈਰਾ ਜਾਂ ਕੋਈ?
ਇਹਦੇ ਨਾਲ ਨਾਲ ਜਿਹੜਾ ਹੈ ਇਹਨਾਂ ਨੂੰ ਸਾਰਿਆਂ ਨੂੰ ਇਹ ਕਿਹਾ ਕਿ ਤੁਸੀਂ ਇਹਦੇ ਵਿੱਚ ਇੱਕ ਪ੍ਰੋਪਰ ਪਬਲਿਕ ਪਾਰਕ ਦੀ ਤਰ੍ਹਾਂ ਇਹਨੂੰ ਡਿਵੈਲਪ ਕਰੋ, ਇਹਦਾ ਜਿਹੜਾ ਆਲਾ ਦੁਆਲਾ ਹੈ, ਤੇ ਉਹਦੇ ਵਿੱਚ ਜਿਹੜਾ ਹੈਗਾ ਸਟਰੀਟ ਲਾਈਟ ਵੀ ਲਾਓ ਤੇ ਉਹਦੇ ਵਿੱਚ ਪਬਲਿਕ ਦੇ ਬਹਿਣ ਦੇ ਵਾਸਤੇ ਬੈਂਚ ਵਗੈਰਾ ਜਿਹੜਾ ਹੈਗਾ ਉਹ ਵੀ ਇੰਤਜ਼ਾਮ ਕਰੋ। ਤੇ ਉਹਦੇ ਉਮੀਦ ਇਹੀ ਕਰਾਂਗੇ ਕਿ ਇਹ ਬਹੁਤ ਅੱਛਾ ਖਿਲ ਕੇ ਆਏਗਾ। ਹਰ ਇੱਕ ਸਰਪੰਚ ਤੇ ਡਿਪੈਂਡ ਕਰਦਾ ਹੈ ਉਹ ਕਿੰਨਾ ਇਹਦੇ ਵਿੱਚ ਐਫਰਟ ਲਾਏਗਾ। ਆਪਣੀ ਤਰਫ ਜਿਹੜਾ ਹੈਗਾ ਫੰਡਸ ਆਪਾਂ ਪ੍ਰੋਵਾਈਡ ਕਰਾ ਦਿੱਤੇ ਹੈਗੇ ਆ ਸਾਰੇ।
ਆਪਣਾ ਸੌਰੀ ਡੀਸੀ ਸਾਹਿਬ, ਕਰੋੜਾਂ ਰੁਪਏ ਆਪਾਂ ਲਾ ਦਿੰਦੇ ਆ ਨਾ ਪਿੰਡਾਂ 'ਚ ਵੀ, ਸ਼ਹਿਰਾਂ 'ਚ ਵੀ, ਪਰ ਉਹਦੀ ਕੇਅਰ ਨਹੀਂ ਕਰਦੇ ਜੇ ਲੋਕ ਕੁਝ ਇਸ ਤਰ੍ਹਾਂ ਦੇ ਬੰਦੇ ਜਾਂ
ਮੈਂ ਜਿਹੜਾ ਕਿਹਾ ਕਿ ਇਹਦੇ ਵਿੱਚ ਬਹੁਤ ਘੱਟ ਕੇਅਰ ਦੀ ਲੋੜ ਹੈ ਕਿ ਆਪਾਂ ਮਹੀਨੇ ਵਿੱਚ ਇੱਕ ਬੰਦਾ ਜਿਹੜਾ ਹੈਗਾ ਇੱਕ ਦਿਨ ਜਾਂ 2 ਦਿਨ ਦੇ ਵਾਸਤੇ ਲੈ ਕੇ ਉਹਦੀ ਸਕਰੀਨਿੰਗ ਚੈਂਬਰ ਦੀ ਕਲੀਨਿੰਗ ਕਰਾ ਦਈਏ। ਜੇ ਸਕਰੀਨਿੰਗ ਚੈਂਬਰ ਕਲੀਨ ਹੋ ਜਾਊਗਾ ਤਾਂ ਅੱਗੇ ਫਿਰ ਕੋਈ ਪ੍ਰੋਬਲਮ ਨਹੀਂ ਆਣੀ। ਪਰ ਉਹ ਉਹੀ ਹੈ ਕਿ ਜੇ ਆਪਾਂ ਉਹ ਇੱਕ ਬੰਦਾ ਵੀ, ਇੱਕ ਦਿਨ ਵੀ ਬੰਦਾ ਨਾ ਲਾਈਏ ਤਾਂ ਫਿਰ ਉਹ ਆਪਣੀ ਹੋ ਗਿਆ ਕਿ ਅਲਟੀਮੇਟਲੀ ਇਹ ਤਾਂ ਪਿੰਡ ਦੀ ਸਾਂਝਾ ਇੱਕ ਮਿਰਾਸ ਹੈਗੀ ਹੈ, ਇੱਕ ਸਾਂਝਾ ਐਸੈਟ ਹੈਗਾ। ਜੇ ਆਪਾਂ ਉਹਨੂੰ ਵੀ ਖੁਦ ਪ੍ਰੋਟੈਕਟ ਨਹੀਂ ਕਰਨਾ ਚਾਹਾਂਗੇ ਤਾਂ ਫਿਰ ਜਿੱਥੇ ਬਜ਼ੁਰਗ ਵੀ ਕਹਿੰਦੇ ਕਿ ਇਹ ਤਾਂ ਪਤਾ ਨਹੀਂ ਕਿੰਨੇ ਕਿੰਨੇ ਦਹਾਕਿਆਂ ਕਿ ਮਤਲਬ ਕਿੰਨੇ ਸਦੀਆਂ ਦਾ ਪੁਰਾਣਾ ਪੌਂਡ ਹੈ। ਜੇ ਆਪਾਂ ਇਹਨੂੰ ਵੀ ਨਹੀਂ ਸਾਂਭਾਂਗੇ ਤਾਂ ਫਿਰ ਆਹਿਸਤਾ ਆਹਿਸਤਾ ਭਰ ਕੇ ਫਿਰ ਇੱਥੇ ਉਹੀ ਰੇਗਿਸਤਾਨ ਹੀ ਬਣ ਜਾਣਾ ਹੈ। ਤੇ ਬੈਟਰ ਇਹ ਹੈ ਕਿ ਆਪਾਂ ਇਹਨਾਂ ਪੌਂਡਸ ਨੂੰ ਬਚਾਈਏ ਤੇ ਇਹਦੇ ਨਾਲ ਵਾਟਰ ਜਿਹੜਾ ਹੈਗਾ, ਵਾਟਰ ਟੇਬਲ ਵੀ ਆਗੇ ਉੱਪਰ ਆ ਜਾਂਦਾ ਹੈ, ਜੇ ਪਾਣੀ ਜਿਹੜਾ ਹੈਗਾ ਸਾਫ਼ ਪਾਣੀ ਉੱਥੇ ਜਮ੍ਹਾਂ ਹੋ ਜਾਊਗਾ। ਤੇ ਉਮੀਦ ਇਹੀ ਹੈ ਕਿ ਇਹ ਇਸ ਪਿੰਡ ਨੂੰ ਵੀ ਤੇ ਬਾਕੀ ਸਾਰੇ ਪਿੰਡਾਂ ਨੂੰ ਵੀ ਇਹਦਾ ਬਹੁਤ ਲਾਭ ਹੋਏਗਾ। Thank you.